ਹਾਂਜੀ, ਉਹ ਤੋਂ ਵੱਡਾ ਕਿੱਥੋਂ ਕੋਈ ਹੋਣਾ ਕਲਾਕਾਰ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰੀਏ, ਉਹਦੀ ਹੋਂਦ ਨੂੰ ਦਰਸਾਉਂਦੀ ਇੱਕ ਵੀਡੀਓ ਦਿਖਾਈਏ ਤੁਹਾਨੂੰ। ਬੇਸ਼ੱਕ ਸਾਇੰਸ ਜਿੰਨੀ ਮਰਜ਼ੀ ਤਰੱਕੀ ਕਰ ਲਵੇ, ਪਰ ਜੋ ਕੁਛ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਣਾਤਾ ਉਹਦੀ ਕੋਈ ਰੀਸ ਨਹੀਂ ਕਰ ਸਕਦਾ। ਦੇਖੋ ਕਿੱਦਾਂ ਅੱਖਾਂ ਨੇ ਜਿਹੜੀਆਂ ਉਹ ਦੇਖ ਸਕਦੀਆਂ ਨੇ, ਕਿਵੇਂ ਉਹ ਇੱਕ ਰੋਸ਼ਨੀ ਅੱਖਾਂ ਤੱਕ ਪਹੁੰਚਦੀ ਹੈ ਅਤੇ ਉਹ ਰਿਫਲੈਕਟ ਹੋ ਕੇ ਆਪਣੇ ਦਿਮਾਗ ਤੱਕ ਜਾਂਦੀ ਹੈ ਅਤੇ ਆਪਾਂ ਨੂੰ ਇਹ ਵਿਜ਼ਨ ਆ ਜਿਹੜਾ ਇਹ ਦਿਸਦਾ। ਕਿੱਦਾਂ ਸਾਡਾ ਮੂੰਹ ਆ ਜਿਹੜਾ ਉਹ ਇੱਕ ਪੂਰੀ ਦੀ ਪੂਰੀ ਇੱਕ ਮਸ਼ੀਨਰੀ ਆ ਬੋਲਣ ਵਾਸਤੇ, ਅਤੇ ਜਦੋਂ ਆਪਾਂ ਬੋਲਦੇ ਹਾਂ ਦੇਖੋ ਕਿਵੇਂ ਉਹ ਸਾਰੀ ਦੀ ਸਾਰੀ ਮਸ਼ੀਨਰੀ ਕੰਮ ਕਰਦੀ ਆ। ਕਿਆ ਖੂਬ ਪਰਮਾਤਮਾ ਨੇ ਚੀਜ਼ਾਂ ਬਣਾਈਆਂ ਨੇ। ਪਹਿਲਾਂ ਜਿਹੜਾ ਦਿਮਾਗ ਦੇਖਦੇ ਹੁੰਦੇ ਸੀ ਉਹ ਇੱਦਾਂ ਦੇ ਸੈੱਲ ਦਿਖਾਉਂਦਾ ਹੁੰਦਾ ਸੀ ਪਹਿਲਾਂ, ਮਤਲਬ ਉਹ ਸਾਰਾ ਕੁਛ ਇੱਕ ਬਲੈਕ ਐਂਡ ਵਾਈਟ ਸੀਗਾ। ਪਰ ਹੁਣ ਉਹਨਾਂ ਨੇ ਜਿਹੜਾ ਆਪਣੇ ਦਿਮਾਗ ਦਾ ਜਾਲ ਆ ਪਿੱਛੇ ਜਿਹੜੀ ਵੀ ਉਹ ਜਿੰਨੀ ਵੀ ਪਿਛਲੇ ਪਾਸੇ ਨਕਸ਼ਾ ਬਣਿਆ ਹੋਇਆ ਉਹ ਸਾਰੇ ਦਾ ਸਾਰਾ ਉਹਨਾਂ ਨੇ ਥ੍ਰੀ ਡੀ ਦੇ ਵਿੱਚ ਅਤੇ ਕਲਰਫੁੱਲ ਬਣਾ ਲਿਆ, ਜਿਹੜਾ ਦੇਖਣ ਨੂੰ ਇੱਦਾਂ ਲੱਗਦਾ ਅਤੇ ਬੜਾ ਹੀ ਖੂਬਸੂਰਤ ਲੱਗਦਾ। ਖੈਰ ਆਪਾਂ ਨੂੰ ਤਾਂ ਸਮਝ ਨਹੀਂ, ਉਹ ਜਿਹੜੇ ਇਸ ਵਿਸ਼ੇ ਦੇ ਉੱਤੇ ਕੰਮ ਕਰਦੇ ਆ ਉਹਨਾਂ ਨੂੰ ਪਤਾ, ਪਰ ਦੇਖੋ ਕਿੰਨੀ ਸੋਹਣੀ ਚੀਜ਼ ਲੱਗਦੀ ਆ। ਅਤੇ ਇਹ ਵੀ ਦੇਖੋ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਿੱਡੀ ਵਧੀਆ ਚੀਜ਼ ਬਣਾਈ ਆ, ਕਿੰਨਾ ਕੁਛ ਆ ਆਪਣੇ ਇੰਨੇ ਛੋਟੇ ਜਿਹੇ ਸਿਰ ਦੇ ਵਿੱਚ। ਅਤੇ ਆਹ ਜਿਹੜੀ ਤੁਸੀਂ ਵੀਡੀਓ ਦੇਖਦੇ ਹੋ, ਇਹ ਵੀਡੀਓ ਹੈਗੀ ਆ ਕਿ ਜਿਹੜੇ ਵਿਗਿਆਨੀ ਆ ਉਹਨਾਂ ਨੇ ਸਟੀਮ ਸੈੱਲ ਦੇ ਨਾਲ ਦਿਲ ਦੀਆਂ ਕੋਸ਼ਿਕਾਵਾਂ ਨੇ ਜਿਹੜੀਆਂ ਉਹ ਤਿਆਰ ਕਰ ਲਈਆਂ। ਇਹਦਾ ਮਤਲਬ ਆ ਕਿ ਜਿਹੜਾ ਸਟੀਮ ਸੈੱਲ ਹੁੰਦਾ ਉਹਦੀ ਵਰਤੋਂ ਕੀਤੀ। ਸਟੀਮ ਸੈੱਲ ਆਪਣੇ ਦਿਲ ਦੇ ਵਿੱਚ ਹੁੰਦਾ, ਪਰ ਇਹਦੇ ਵਿੱਚ ਇੰਨੀ ਤਾਕਤ ਨਹੀਂ ਹੁੰਦੀ ਵੀ ਇਹ ਨਵੇਂ ਸੈੱਲ ਨੂੰ ਪੈਦਾ ਕਰ ਸਕੇ, ਪਰ ਇਹਨਾਂ ਨੇ ਉਹਦੇ ਤੋਂ ਕੰਮ ਲਿਆ ਅਤੇ ਉਹਦੇ ਤੋਂ ਦਿਲ ਦੀਆਂ ਜਿਹੜੀਆਂ ਕੋਸ਼ਿਕਾਵਾਂ ਨੇ ਉਹ ਦੁਬਾਰਾ ਬਣਾਤੀਆਂ। ਇਸ ਖੋਜ ਦੇ ਨਾਲ ਦਿਲ ਦੇ ਜਿਹੜੇ ਰੋਗੀ ਨੇ ਉਹਨਾਂ ਨੂੰ ਕਾਫੀ ਹੱਦ ਤੱਕ ਰਾਹਤ ਮਿਲੂਗੀ। ਖੈਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਨੇ। ਇਸੇ ਕਰਕੇ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਪਰਮਾਤਮਾ ਦਾ ਨਾਂ ਲਿਆ ਕਰੋ ਮਿੱਤਰੋ। ਭਰੋਸਾ ਰੱਖਣਾ, ਵਾਹਿਗੁਰੂ ਦਾ ਜਾਪ ਕਰਨਾ, ਜਿਉਂਦੇ ਵਸਦੇ ਰਹੋ। ਧੰਨਵਾਦ।